ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸਾਰੇ ਠੀਕ ਠਾਕ ਹੋ? ਤੇ ਅੱਜ ਆਪਾਂ ਲੱਗਿਆ ਨਵਾਂ ਬਲੌਗ ਬਣਾਉਣ। ਬਲੌਗ ਦੀ ਕਰ ਤਿਆਰੀ। ਮਨਸੀਰਤ ਆਇਆ ਤੇ ਚਾਪ ਦੇ ਨਾਨਕੇ ਤੋਂ, ਉਦੋਂ ਕੋਲ ਮਨਸੀਰਤ ਤੇ ਹਰਕੀਰਤ ਦਾ ਬਲੌਗ ਆ। ਮਨਸੀਰਤ ਚੀਕੂ ਤੋਂ ਬਹੁਤ ਜ਼ਿਆਦਾ ਡਰਦੀ ਆ। ਦਿਖਾਉਣੇ ਤੁਹਾਨੂੰ ਬਲੌਗ ਦੇ ਵਿੱਚ। ਲਾਈਕ ਤੇ ਕਮੈਂਟ ਜ਼ਰੂਰ ਕਰੋ ਜੀ। ਚੀਕੂ ਵੱਢੂ ਤੈਨੂੰ। ਚੀਕੂ ਆ ਜਾ, ਮਨਸੀਰਤ ਨੂੰ ਵੱਢ ਲੈ। ਕਿੱਥੇ ਤੂੰ? ਵੱਢੂਗਾ ਤੈਨੂੰ ਚੀਕੂ? ਹੈ, ਆ ਜਾ। ਚੀਕੂ ਕੀ ਕਰਦਾ ਹੈ ਮਨਸੀਰਤ? ਚੀਕੂ ਕੀ ਕਹਿੰਦਾ ਪੁੱਤ? ਨਾ ਮੋਬਾਈਲ ਲਿਓ, ਚੀਕੂ ਵੱਢ ਲੂ ਦੰਦੀ। ਮਾਮਾ ਕਿੱਥੇ ਗਿਆ ਤੇਰਾ ਅੱਜ? ਹੈ, ਮਾਮਾ ਕਿੱਥੇ ਗਿਆ, ਦੱਸ ਮੈਨੂੰ। ਦੰਦੀ ਵੱਢ ਲੂ। ਆ ਜਾ ਅੱਗੇ ਦੇ ਲਾ ਦੇ, ਕਿੱਥੇ ਜਾ ਗਿਆ ਆ, ਕਿੱਥੇ ਆਏ ਕਰਦਾ ਏ। ਕਿੱਥੇ ਵੱਢੂ ਦੰਦੀ ਤੇਰੇ?
ਮਾਰੂ ਉਹਦੇ ਮੈਂ।
ਨਹੀਂ।
ਭੱਜ ਜਾ, ਮੇਰੀ ਪੋਤੀ ਨੂੰ ਵੱਢੇਗਾ ਤੂੰ।
ਜਾ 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 ਜਾ।
ਹੋਇਆ ਗਿਆ ਤੇ ਇੱਕ ਦਿਨ ਰਾਤ ਨੂੰ ਹੈ।
ਮਨਸੀਰਤ, ਓਏ ਮਨਸੀਰਤ, ਬਾਂਦਰ ਕਿਵੇਂ ਕਰਦਾ ਸੀ ਪੁੱਤ? ਓਏ ਮਾਮਾ ਕਿੱਥੇ ਗਿਆ ਤੇਰਾ, ਦੱਸ ਪਹਿਲਾਂ। ਮਾਮਾ ਕਿੱਥੇ ਗਿਆ ਸੀ? ਚੌਰੀ ਐ ਦੱਸ, ਮਾਮਾ ਕਿੱਥੇ ਗਿਆ ਸੀ ਪਹਿਲਾਂ? ਚੌਰੀ ਸੌਰੀ। ਤੈਨੂੰ ਕਿਤੇ ਸਹੁਰੇ ਹੁੰਦੇ ਨੇ। ਚੀਕੂ, ਇਹਦੇ ਇਹਦੀ ਲੈ- ਲੈ- ਲੱਤ ਫੜਾ ਮੈਂ ਤੈਨੂੰ। ਆ ਜਾ, ਲੱਤ ਬੱਲਾ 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 ਆ ਗਿਆ ਇਹਦੇ ਆ ਤੇ ਨਾਲ ਕਰ ਬੈੱਡਾਂ ਤੇ ਪਾ ਲਈ ਹੁਣ ਚੀਕੂ ਨੂੰ। ਅੱਜ ਤੂੰ ਬੀਬੀ ਨਾਲ ਪੈ ਜੀ ਹੈ। ਮੈਂ ਬੈੱਡਾਂ ਤੇ ਵੀ ਚੀਕੂ ਦਾ ਅੱਜ। ਹੂੰ ਕਿੱਥੇ ਆ? ਆ ਬੱਦਾ ਲੈ ਜਾ ਚੀਕੂ, ਖਾ ਪੁੱਤ ਰੋਟੀ ਤੂੰ। ਚੀਕੂ ਤੋਂ ਡਰਦਾ ਤੂੰ ਏ? ਚੀਕੂ ਆ ਜਾ ਪੁੱਤ, ਲੈ ਬਾਰੇ ਕੱਢੇ। ਚੀਕੂ ਨੂੰ ਕੱਢ ਦਿੰਦੇ ਆ ਬਈ। ਮਨਸੀਰਤ ਸਾਡਾ ਡਰਦਾ। ਚੱਲ ਚੀਕੂ ਬਾਰੇ। ਅੱਜ ਆਇਆ ਕਿ ਮਨਸੀਰਤ ਨਾਨਕਿਆਂ ਤੋਂ ਆ ਗਿਆ, ਆ ਗਿਆ। ਚੱਲ ਮੈਂ ਤੈਨੂੰ ਬਾਹਰ ਡਰ ਦਿੰਦਾ। ਚੱਲ ਠੀਕ ਹੈ, ਆ ਜਾ। ਅੱਜ ਲਈ ਬੈਠਾ ਤੇ ਆਪਾਂ। ਹਾਂ, ਕਿੱਧਰ ਆ ਨਾ ਉਹ ਮਨਸੀਰਤ? ਝੂਟੇ ਮਾਟੇ ਕਰੀ ਪੁੱਤ।
ਤੂਤੇ ਮਾਤੇ, ਤੂਤੇ ਮਾਤੇ।
ਹੌਲੀ।
ਪਾਪਾ ਜੀ, ਐ ਪਾਪਾ।
ਤੂੰ ਕਰੋ ਕੀਰਤ, ਆ ਟੀਵੀ ਬੰਦ ਕਰ। ਕੀਰਤ ਦਾ ਸਾਰਾ ਦਿਨ ਉਹੀ ਦੇਖੀ ਜਾਂਦਾ ਰਹਿੰਦਾ ਕਾਰਟੂਨ ਜੇ ਕੱਲੇ। ਕੀ ਨੇ ਕਾਰਟੂਨ ਦਾ ਉਹ?
ਬੀਬੀ, ਮੈਂ ਨਹੀਂ ਕਰਦਾ।
ਕਰ ਬੰਦ ਪੁੱਤ। ਹੂੰ ਮਨਸੀਰਤ, ਤੇਰਾ ਮਾਮੂ ਕਿੱਥੇ ਗਿਆ ਸੀ ਪੁੱਤ?
ਸਾਰੇ।
ਮੁੰਡਿਆ ਮੁੰਡਿਆ ਮੁੰਡਿਆ, ਐ ਨਾ ਤੰਗ ਕਰ।
ਲੈ ਬਹਿ ਜਾ ਘੋੜੇ ਤੇ, ਬਹਿ ਜਾ, ਬਹਿ ਜਾ ਕੇ।
ਨਹੀਂ, ਇਹ ਜਿਹੀਆਂ ਨਾ ਬਾਈ ਤਾਂ ਕਿਆ।
ਦੁੱਧੂ ਪੀਣਾ ਇਹਨੇ ਤਾਂ।
ਉਹਦੇ ਪਤਾ ਲੱਗੂ ਜਿੱਦੇ ਸਾਡੀ ਕੋਠੀ ਕਰਕੇ ਤੇਰਾ ਝੁੱਗਾ ਭਰਤਾ ਨਾ ਮੁੜ ਕੇ ਤੂੰ।